ਰੋਟੀ ਦੇ ਲਈ ਸਤਾਰਾਂ ਕਰੋੜ ਦੀ ਥਾਲੀ, ਇੱਕ ਸੌ ਛਿਆਹਠ ਕਰੋੜ ਦਾ ਹਾਰ ਤੇ ਵੀਹ ਰਾਇਲਸ ਰਾਇਸ ਕਾਰਾਂ। ਜੀ ਹਾਂ, ਇਹ ਸਭ ਕੁਝ ਸੀ ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਕੋਲ, ਜੋ ਆਪਣੀ ਜ਼ਿੰਦਗੀ ਪੂਰੇ ਸ਼ਾਹੀ ਤਰੀਕੇ ਨਾਲ ਜਿਉਂਦੇ ਸੀ। ਤੁਹਾਨੂੰ ਦੱਸਦੇ ਹਾਂ ਉਹਨਾਂ ਦੀ ਸ਼ਾਹੀ ਜ਼ਿੰਦਗੀ ਦੇ ਕੁਝ ਪਹਿਲੂ। ਮਹਾਰਾਜਾ ਭੁਪਿੰਦਰ ਸਿੰਘ ਜਿਸ ਥਾਲੀ ਦੇ ਵਿੱਚ ਖਾਣਾ ਖਾਂਦੇ ਸੀ, ਉਸ ਦੀ ਕੀਮਤ ਕਰੀਬ ਸਤਾਰਾਂ ਕਰੋੜ ਸੀ, ਜਦਕਿ ਬਾਕੀ ਭਾਂਡਿਆਂ ਤੇ ਵੀ ਸੋਨੇ ਅਤੇ ਚਾਂਦੀ ਦੀ ਪਰਤ ਚੜ੍ਹੀ ਹੁੰਦੀ ਸੀ। ਰਾਜੇ ਦਾ ਇਹ ਡਿਨਰ ਸੈੱਟ ਲੰਡਨ ਦੀ ਕੰਪਨੀ ਗੋਲਡਸਮਿਥਸ ਐਂਡ ਸਿਲਵਰਸਮਿਥਸ ਨੇ ਤਿਆਰ ਕੀਤਾ ਸੀ। ਮਹਾਰਾਜਾ ਭੁਪਿੰਦਰ ਸਿੰਘ ਭਾਰਤ ਦੇ ਸਭ ਤੋਂ ਪਹਿਲੇ ਵਿਅਕਤੀ ਸਨ ਜਿਨ੍ਹਾਂ ਕੋਲ ਖੁਦ ਦੇ ਤਿੰਨ ਜਹਾਜ਼ ਸਨ। ਉਹਨਾਂ ਕੋਲ ਦੋ ਹਜ਼ਾਰ ਨੌ ਸੌ ਤੀਹ ਹੀਰਿਆਂ ਵਾਲਾ ਹਾਰ ਸੀ, ਜਿਸ ਵਿੱਚ ਦੁਨੀਆ ਦਾ ਸੱਤਵਾਂ ਸਭ ਤੋਂ ਵੱਡਾ ਹੀਰਾ ਜੜਿਆ ਸੀ। ਇਸ ਹਾਰ ਦੀ ਕੁੱਲ ਕੀਮਤ ਇੱਕ ਸੌ ਛਿਆਹਠ ਕਰੋੜ ਰੁਪਏ ਸੀ, ਪਰ ਆਜ਼ਾਦੀ ਤੋਂ ਬਾਅਦ ਇਹ ਹਾਰ ਚੋਰੀ ਹੋ ਗਿਆ। ਮਹਾਰਾਜਾ ਭੁਪਿੰਦਰ ਸਿੰਘ ਕਾਰਾਂ ਦੇ ਵੀ ਬਹੁਤ ਸ਼ੌਕੀਨ ਸੀ। ਉਹਨਾਂ ਦੇ ਕੋਲ ਚੁਤਾਲੀ ਕਾਰਾਂ ਸਨ ਤੇ ਇਹਨਾਂ ਵਿੱਚ ਵੀਹ ਰਾਇਲਸ ਰਾਇਸ ਸਨ।